ਮੇਰੀ ਬੇਟੀ ਨੇ ਪਹਿਲੀ ਸ਼ਹੀਦੀ ਦਿੱਤੀ ਹੈ ਡਰੱਗਸ ਦੇ ਮਾਮਲੇ 'ਚ। ਗਵਰਨਮੈਂਟ ਦੇ ਦਫ਼ਤਰ ਦੇ ਅੰਦਰ ਵੜ ਕੇ ਇੱਕ ਬੰਦੇ ਨੇ ਉਹਨੂੰ ਗੋਲੀ ਮਾਰ ਦਿੱਤੀ, ਗੋਲੀ ਨਹੀਂ, ਛੇ ਗੋਲੀਆਂ ਮਾਰੀਆਂ। ਪਰ ਮੇਰੀ ਬੇਟੀ ਦਾ ਕਸੂਰ ਇੰਨਾ ਸੀ ਕਿ ਉਹਨੇ Punjab ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ।
ਉਹਨਾਂ ਦਾ ਨਾਂ ਰਹਿ ਗਿਆ ਸੀਗਾ, ਆ ਜਾਓ ਪਲੀਜ਼।
ਮੈਂ ਸਭ ਨਾਲ ਪਹਿਲੇ ਜੈਕਾਰਾ ਬੁਲਾਉਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਕੋਈ ਭਾਸ਼ਣ ਦੇਣ ਨਹੀਂ ਆਈ, ਸਪੀਚ ਨਹੀਂ ਦੇਣ ਆਈ, ਮੈਂ ਤੁਹਾਡਾ ਸਾਥ ਮੰਗਣ ਆਈ ਹਾਂ। ਮੇਰਾ ਨਾਮ ਅਰੁਣ ਸ਼ੋਰੀ ਹੈ। ਮੇਰੀ ਬੇਟੀ ਨੇਹਾ ਸ਼ੋਰੀ Punjab ਦੀ ਡਰੱਗ ਇੰਸਪੈਕਟਰ ਸੀ। 6 ਸਾਲ ਪਹਿਲੇ ਖਰੜ ਦੇ ਆਫਿਸ ਵਿੱਚ ਡਿਊਟੀ ਕਰਦੇ ਹੋਏ ਉਹਨੂੰ ਛੇ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਘੁੰਮ ਰਹੇ ਇਨਸਾਫ ਲਈ। ਉਹਨੇ Punjab ਦੇ ਜਿਹੜੇ ਡੀ ਐਡਿਕਸ਼ਨ ਸੈਂਟਰ ਹੈ, ਜਿੱਥੇ ਨਸ਼ਾ ਮੁਕਤੀ ਕੇਂਦਰ ਹੈ, ਸਾਡੇ Punjab ਦੇ ਜਵਾਨਾਂ ਨੂੰ ਰੱਖਿਆ ਜਾਂਦਾ ਹੈ, ਉਹਨਾਂ ਦਾ ਜਿਹੜੀਆਂ ਗੋਲੀਆਂ ਦਿੱਤੀਆਂ ਜਾਂਦੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਬਿਊਪਰਨੋਰਫਿਨ, ਉਹਦਾ ਭਾਂਡਾ ਫੋੜਿਆ। ਉਹਨੇ ਸਰਕਾਰ ਦੀ ਬਾਹਰ ਲਿਆਂਦੀ ਇਹ ਖੁਰਾਫਾਤ ਕਿ ਇਹ ਲੋਕ ਕੀ ਕਰਦੇ ਹੈ। ਉਹਨੇ ਇਸ ਤੇ ਇੱਕ ਰਿਪੋਰਟ ਤਿਆਰ ਕੀਤੀ, ਜਿਹਦੇ ਵਿੱਚ ਪਤਾ ਲੱਗਿਆ ਕਿ ਜਿਹੜੀਆਂ ਗੋਲੀਆਂ ਹੈ, ਉਹ Punjab ਦੇ ਨੌਜਵਾਨਾਂ ਨੂੰ ਨਾ ਦੇ ਕੇ ਬਾਹਰ ਵੇਚੀਆਂ ਜਾ ਰਹੀਆਂ। ਜਿਹੜੀ ਗੋਲੀ ਸਰਕਾਰ 5 ਜਾਂ 6 ਰੁਪਏ ਦੀ Punjab ਨੂੰ ਦਿੰਦੀ ਸੀ, ਉਹ ਬਾਹਰ 60 ਤੋਂ ਲੈ ਕੇ 100 ਰੁਪਏ ਤੱਕ ਵੇਚੀ ਜਾ ਰਹੀ ਹੈ। ਮੇਰੀ ਬੇਟੀ ਨੇ ਇਹਦੇ ਉੱਤੇ ਰਿਪੋਰਟ ਲਿਖੀ ਔਰ ਉਹ ਦਫ਼ਤਰ 'ਚ ਬੈਠੀ ਕੰਮ ਕਰ ਰਹੀ ਸੀਗੀ। ਜਦੋਂ ਉਹਨੂੰ ਲੈਪਟਾਪ ਤੇ ਕੰਮ ਕਰ ਰਹੀ ਸੀ, Punjab ਦੀ ਧੀ ਨੇ ਆਪਣੀ ਛਾਤੀ ਤੇ ਗੋਲੀਆਂ ਖਾਧੀਆਂ ਔਰ ਪੁਲਿਸ ਨੇ ਕਿਹਾ ਕਿ ਇਹ 11 ਸਾਲ ਦੀ ਦੁਸ਼ਮਣੀ ਸੀਗੀ। ਇਸ ਲੜਕੀ ਨੇ ਕਿਸੇ ਦਾ ਲਾਇਸੈਂਸ ਕੈਂਸਲ ਕਰ ਦਿੱਤਾ ਸੀ ਔਰ ਉਸ ਤੋਂ ਬਾਅਦ ਉਸ ਬੰਦੇ ਨੂੰ ਜਿਹਨੇ ਮੇਰੀ ਬੇਟੀ ਨੂੰ ਗੋਲੀ ਮਾਰੀ ਸੀ, ਉਹਨੂੰ ਵੀ ਗੋਲੀ ਮਾਰ ਕੇ ਮਾਰ ਦਿੱਤਾ ਗਿਆ, ਜਦੋਂ ਕਿ ਬਿਲਕੁਲ ਝੂਠ ਹੈ। ਮੇਰੀ ਬੇਟੀ ਦੀ ਸਾਲ ਦੀ ਨੌਕਰੀ ਸੀਗੀ ਔਰ ਮੇਰੀ ਬੇਟੀ ਨੇ, ਕੋਈ ਉਹਦੇ ਕੋਲ ਹੱਕ ਹੀ ਨਹੀਂ ਸੀ ਕਿਸੇ ਦਾ ਲਾਇਸੈਂਸ ਕੈਂਸਲ ਕਰਨ ਦਾ। ਕੋਈ ਮੇਰੀ ਬੇਟੀ ਦੀ ਫੋਰੈਂਸਿਕ ਨਹੀਂ ਕਰਾਈ ਗਈ, ਕੋਈ ਬੈਲਿਸਟਿਕ ਰਿਪੋਰਟ ਨਹੀਂ ਤਿਆਰ ਕੀਤੀ ਗਈ। ਇਹਨਾਂ ਨੇ ਦਫ਼ਤਰ ਸੀਲ ਕਰ ਲਿਆ, ਮੇਰੀ ਬੇਟੀ ਦਾ ਮੋਬਾਈਲ ਲੈ ਲਿਆ, ਸਾਰੀ ਝੂਠੀ ਰਿਪੋਰਟਾਂ ਤਿਆਰ ਕਰਕੇ ਇਹਨਾਂ ਨੇ ਪੇਸ਼ ਕਰ ਦਿੱਤੀਆਂ। ਜਦੋਂ ਅਸੀਂ ਕਿਹਾ ਅਸੀਂ ਇਹਨਾਂ ਤੋਂ ਮੰਗੀਆਂ ਕਿ ਤੁਸੀਂ ਉਹਨਾਂ ਦਾ ਕਿਲਰ ਦੇ ਕੋਲ ਦੋ ਮੋਬਾਈਲ ਸੀਗੇ, ਬਲਵਿੰਦਰ ਸਿੰਘ ਕਿਲਰ ਸੀਗਾ, ਉਹਦੇ ਕੋਲ ਦੋ ਮੋਬਾਈਲ ਸੀਗੇ। ਪਹਿਲਾਂ ਤਾਂ ਇਹਨਾਂ ਨੇ ਸਾਡੀ FIR ਨਹੀਂ ਲਿਖੀ, ਸਾਨੂੰ ਪਤਾ ਨਹੀਂ ਸੀਗਾ। ਮੇਰੀ ਬੇਟੀ ਦਾ ਜਦੋਂ ਮਰਡਰ ਹੋ ਗਿਆ, ਅਸੀਂ ਪਰੇਸ਼ਾਨ ਹੋ ਗਏ। ਜਦੋਂ ਅਸੀਂ ਇਹਨਾਂ ਨੂੰ ਕਿਹਾ ਸਾਡੀ ਰਿਪੋਰਟ ਲਿਖ ਲਓ, FIR ਲਿਖ ਲਓ, ਤਾਂ ਪੁਲਿਸ ਨੇ ਕਿਹਾ ਕਿ ਅਸੀਂ ਇਹ FIR ਲਿਖ ਲਈ ਹੈ। ਬਾਅਦ 'ਚ ਸਾਨੂੰ ਪਤਾ ਲੱਗਾ ਕਿ ਉਹਦੇ ਕੋਲ ਇੱਕ ਟੈਂਪਰੇਰੀ ਕਲਰਕ ਉਹਨੂੰ ਮਿਲਿਆ ਹੋਇਆ ਸੀ, ਜਿਹਦੇ ਨਾਮ ਤੇ ਇਹਨਾਂ ਨੇ FIR ਲਿਖੀ। ਕਿਸੇ ਦਫ਼ਤਰ ਦੇ ਡਾਇਰੈਕਟਰ ਨੇ, ਜੁਆਇੰਟ ਡਾਇਰੈਕਟਰ ਨੇ, ਕਿਸੇ EMPLOYEE ਨੇ ਨਹੀਂ ਲਿਖੀ। ਉਸ ਤੋਂ ਬਾਅਦ ਇਹਨਾਂ ਨੇ ਸਾਰੀਆਂ ਗੱਲਾਂ ਝੂਠ ਲਿਖੀਆਂ ਕਿ ਉਹਨੇ ਲਾਇਸੈਂਸ ਕੈਂਸਲ ਕੀਤਾ, ਉਹਨੂੰ ਮਾਰ ਦਿੱਤਾ ਗਿਆ। ਇਹਨਾਂ ਨੇ ਕੋਈ ਫੋਰੈਂਸਿਕ ਇਸ ਲਈ ਨਹੀਂ ਕਰਾਈ ਕਿ ਪੁਲਿਸ ਫਸਦੀ ਹੈ। ਬਾਅਦ ਵਿੱਚੋਂ ਸਾਨੂੰ ਚਿੱਠੀ ਮਿਲ ਗਈ ਮੇਰੀ ਬੇਟੀ ਦੀ, ਜਿੱਥੋਂ ਸਾਨੂੰ ਪਤਾ ਲੱਗਾ ਕਿ ਮੇਰੀ ਬੇਟੀ ਨੂੰ Punjab 'ਚ ਬਿਊਪਰਨੋਰਫਿਨ ਕਰਕੇ ਮਾਰਿਆ ਗਿਆ, ਜਿਹਦੇ ਤੇ ਇਹਨਾਂ ਦੀਆਂ ਸਰਕਾਰਾਂ ਚੱਲਦੀਆਂ। Punjab ਲਈ ਮੇਰੀ ਬੇਟੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਮੈਂ ਆਪਣੀ ਬੇਟੀ ਲਈ ਵੀ ਇਨਸਾਫ ਮੰਗਦੀ ਹਾਂ ਔਰ ਇਹਨਾਂ ਨੇ ਗਲਤ ਜੋ ਰਿਪੋਰਟਾਂ ਦਿੱਤੀਆਂ, ਪੁਲਿਸ ਨੂੰ ਵਾਪਸ ਲਵੇ। ਮੈਂ ਤੁਹਾਡੇ ਕੋਲ ਆਈ ਹਾਂ।
Punjab ਪੁਲਿਸ ਮੁਰਦਾਬਾਦ! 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 Punjab ਪੁਲਿਸ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਅਸੀਂ ਇਕੱਲਾ ਪਰਿਵਾਰ ਕੁਝ ਨਹੀਂ ਕਰ ਸਕਦਾ, ਪਰ ਅੱਜ ਸਾਰੇ ਮੇਰੇ ਭੈਣ ਭਰਾ ਜਿੱਥੇ ਇੱਥੇ ਬੈਠੇ ਐ, ਸਾਰੇ ਮੇਰੀ ਮਦਦ ਕਰਨ, ਮੇਰੀ ਬੇਟੀ ਦੀ ਸ਼ਹੀਦੀ ਨੂੰ ਬੇਕਾਰ ਨਾ ਜਾਣ ਦੇਣ। ਜੋ ਇਹਨਾਂ ਨੇ Punjab ਦੇ ਯੁਵਕਾਂ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਵਾਨਾਂ ਨੂੰ, ਉਹਦੇ 'ਚ ਮੇਰਾ ਸਾਥ ਦਿਓ। ਜਿੱਥੇ ਵੀ ਨਸ਼ੇ ਦੇ ਵਿਰੁੱਧ ਕੁਝ ਵੀ ਹੁੰਦਾ ਉਹ ਅੰਦੋਲਨ, ਮੈਂ ਔਰ ਮੇਰੇ ਹਸਬੈਂਡ ਅਸੀਂ ਜਾਂਦੇ ਹਾਂ। ਤੁਸੀਂ ਸਾਰੇ ਮੇਰਾ ਸਾਥ ਦਿਓ। ਕੀ ਤੁਸੀਂ ਮੇਰਾ ਸਾਥ ਦਿਓਗੇ? ਕੀ ਤੁਸੀਂ ਮੇਰੇ ਨਾਲ ਹੋ? ਹਾਂਜੀ। ਔਰ ਮੇਰੀ ਧੀ ਨਹੀਂ ਸੀ, ਇਹ ਤਾਂ ਕਿਸਮਤ ਵਾਲੇ ਹੈ ਜਿਨ੍ਹਾਂ ਦੇ ਬੇਟਾ ਵੀ ਬਚ ਗਿਆ, ਕਰਨਲ ਸਾਹਿਬ ਵੀ ਬਚੇ। ਮੈਂ ਬਦਕਿਸਮਤ ਮਾਂ ਖੜੀ ਹਾਂ ਜਿਹਦੀ ਬੇਟੀ ਇਹਨਾਂ ਨੇ ਮਾਰ ਦਿੱਤੀ ਔਰ ਇਹਦੀ ਸ਼ਹੀਦੀ ਨੂੰ ਇਹ ਛੁਪਾ ਰਹੇ ਆ। ਉਹਦੀ 2 ਸਾਲ ਦੀ ਕੁੜੀ ਉਹ ਛੱਡ ਕੇ ਮਰੀ ਆ। ਮੇਰੀ ਬੇਟੀ ਨੇ Punjab ਲਈ ਜਾਨ ਦਿੱਤੀ ਹੈ। ਤੁਸੀਂ ਸਾਰੇ ਮੇਰੇ ਭਰਾ ਬੈਠੇ ਹੋ, ਮੇਰਾ ਸਾਥ ਦਿਓ, ਇਨਸਾਫ ਦਿਲਵਾਓ ਮੈਨੂੰ। ਮੈਂ ਤੁਹਾਡੇ ਨਾਲ ਇਹੀ ਬੇਨਤੀ ਕਰਦੀ ਹਾਂ ਕਿ ਤੁਸੀਂ ਮੇਰੇ ਨਾਲ ਹੋ? ਕੀ ਤੁਸੀਂ ਮੇਰੇ ਪਰਿਵਾਰ ਦਾ ਸਾਥ ਦੋਗੇ? ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।